ਝੂਠੇ ਪੁਲਿਸ ਮੁਕਾਬਲੇ ਦੇ ਮਾਮਲੇ ਦੇ ਵਿੱਚ 32 ਸਾਲਾਂ ਬਾਅਦ ਇਨਸਾਫ ਹੋਇਆ ਹੈ। ਤਤਕਾਲੀ SSP ਅਤੇ DSP ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਸਾਲ 1993 ਦੇ ਵਿੱਚ ਦੋ ਪੁਲਿਸ ਮੁਕਾਬਲੇ ਹੋਏ ਸੀ, ਜਿਸ ਵਿੱਚ SPO ਸਮੇਤ 7 ਜਣਿਆਂ ਦੀ ਮੌਤ ਹੋ ਗਈ ਸੀ, ਯਾਨੀ ਕਿ 7 ਜਣਿਆਂ ਨੂੰ ਮਾਰ ਦਿੱਤਾ ਗਿਆ ਸੀ। ਆਖਰਕਾਰ ਇਸ ਮਾਮਲੇ ਦੇ ਵਿੱਚ ਅਦਾਲਤ ਨੇ SSP ਸਮੇਤ DSP ਅਤੇ ਹੋਰ ਪੰਜ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਪੰਜ ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ। 1993 ਵਿੱਚ ਦੋ ਮੁਕਾਬਲਿਆਂ ਵਿੱਚ ਤਿੰਨ SPO ਸਮੇਤ 7 ਜਣਿਆਂ ਨੂੰ ਮਾਰ ਦਿੱਤਾ ਗਿਆ ਸੀ। ਮੋਹਾਲੀ ਦੀ CBI ਅਦਾਲਤ ਦੇ ਵਿਸ਼ੇਸ਼ ਜੱਜ ਬਲਜਿੰਦਰ ਸਿੰਘ ਸਰਾਂ ਨੇ 1993 ਵਿੱਚ ਹੋਏ ਦੋ ਝੂਠੇ ਪੁਲਿਸ ਮੁਕਾਬਲਿਆਂ ਲਈ ਸੇਵਾ ਮੁਕਤ SSP Bhupinderjit Singh, DSP Davinder Singh, inspector Suba Singh, Gulbarg Singh ਅਤੇ ਰਘਵੀਰ ਸਿੰਘ ਨੂੰ ਅਪਰਾਧਿਕ ਸਾਜ਼ਿਸ਼ ਅਤੇ ਕਤਲ ਦੇ ਮਾਮਲਿਆਂ ਲਈ ਦੋਸ਼ੀ ਕਰਾਰ ਦਿੱਤਾ ਹੈ। ਘਟਨਾ ਵੇਲੇ ਭੁਪਿੰਦਰਜੀਤ ਸਿੰਘ DSP ਜਦਕਿ ਬਾਕੀ ASI ਸਨ। ਇਹਨਾਂ ਦੋ ਝੂਠੇ ਮੁਕਾਬਲਿਆਂ ਵਿੱਚ ਪੁਲਿਸ ਦੇ ਤਿੰਨ SPO ਸਮੇਤ 7 ਵਿਅਕਤੀ ਮਾਰੇ ਗਏ ਸਨ। ਦੋਸ਼ੀ ਕਰਾਰ ਦਿੱਤੇ ਗਏ ਸੇਵਾ ਮੁਕਤ ਪੁਲਿਸ ਕਰਮਚਾਰੀਆਂ ਨੂੰ ਸਜ਼ਾ 4 ਅਗਸਤ ਨੂੰ ਸੁਣਾਈ ਜਾਵੇਗੀ। ਪੁਲਿਸ ਨੇ ਦੋਸ਼ੀ ਸੇਵਾ ਮੁਕਤ ਪੁਲਿਸ ਮੁਲਾਜ਼ਮਾਂ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਹੈ। ਪਰਚਾ ਦਰਜ ਕਰਨ ਵੇਲੇ 10 ਪੁਲਿਸ ਕਰਮਚਾਰੀ ਨਾਮਜ਼ਦ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ 5 ਦੀ ਮੌਤ ਹੋ ਚੁੱਕੀ ਹੈ। ਪੀੜਤ ਪਰਿਵਾਰਾਂ ਨੇ, ਵਕੀਲ ਨੇ ਦੱਸਿਆ ਕਿ 5 ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਪੀੜਤ ਪਰਿਵਾਰਾਂ ਨੇ ਹੁਣ ਇਨਸਾਫ ਨੂੰ ਲੈ ਕੇ ਥੋੜੀ ਸੰਤੁਸ਼ਟੀ ਹੈ ਜਿਹੜੀ ਉਹ ਜ਼ਰੂਰ ਜਤਾਈ ਹੈ, ਪਰ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਇਨਸਾਫ ਮਿਲਿਆ। ਕੀ ਕੁਝ ਕਹਿਣਾ ਪੀੜਤ ਪਰਿਵਾਰਾਂ ਤੇ ਵਕੀਲਾਂ ਦਾ, ਉਹ ਜ਼ਰੂਰ ਸੁਣਦੇ ਹਾਂ।
ਉੱਥੇ ਕੋਠੇ ਤੇ ਲੈ ਗਏ ਭਾਜੀ ਤੇ ਸਾਨੂੰ ਮੁੜ ਕੇ ਕੁੱਟ ਮਾਰ ਕੇ ਉਹਨਾਂ ਨੂੰ ਲੈ ਆਏ ਆ ਤੇ ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਇਆ ਤੇ ਨਾ ਸਾਨੂੰ
ਕੋਈ ਲਾਸ਼ ਵੀ ਨਹੀਂ ਮਿਲੀ?
ਨਾ ਲਾਸ਼ ਦਿੱਤੀ, ਨਾ ਜੁੱਤੀ ਦਿੱਤੀ, ਨਾ ਲੀੜਾ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ।
ਕੀ ਕਹਿੰਦੇ ਰਹੇ?
ਤੇ ਮੁੜ ਕੇ ਅਸੀਂ ਵੀ ਨਹੀਂ 15 ਦਿਨ ਇਹਨਾਂ ਅਖਬਾਰ ਕੱਢਤੀ ਵੀ ਮਾਰਤੀ।
ਸੰਸਥਾ
ਬਸ ਇੰਨਾ ਹੀ।
ਮੇਰੇ ਪਿਤਾ ਦੀ ਝੂਠੇ ਮੁਕਾਬਲੇ 'ਚ ਇਹਨਾਂ ਨੇ ਮਾਰਿਆ ਸੀ, ਉਹਦਾ ਸਾਨੂੰ ਅੱਜ ਇਨਸਾਫ ਮਿਲਿਆ।
ਜਿਸ ਤਰੀਕੇ ਨਾਲ
CBI ਦਾ ਅਸੀਂ ਧੰਨਵਾਦ ਕਰਦੇ ਹਾਂ, ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਅੱਜ ਦੋਸ਼ੀ ਕਰਾਰ ਦਿੱਤੇ ਆ। ਅਸੀਂ ਗਾਂਹ ਵੀ ਇਹ ਸੋਚ ਰੱਖਦੇ ਇਹਨਾਂ ਦੇ ਵੀ ਸੋਮਵਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰ?
ਸਜ਼ਾ ਅਸੀਂ ਇਹਨੇ ਵੀ ਇਹਨਾਂ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ। ਜਿੱਦਾਂ ਸਾਡੇ ਪਿਓ ਨੂੰ ਇਹਨਾਂ ਮਾਰਿਆ, ਇਹਨਾਂ ਦੇ ਬੱਚੇ ਵੀ ਤਰਸਣ। ਤੇ ਉਦੋਂ ਮੈਂ ਹੋਣ ਵਾਲਾ 2 ਮਹੀਨੇ ਬਾਅਦ ਹੋਇਆ ਮੈਂ।
ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ? ਕੋਈ ਆਪਦੇ ਬਾਪ ਦਾ ਮੂੰਹ ਨਹੀਂ ਵੇਖਿਆ?
ਨਾ ਮੈਂ ਬਾਪ ਦਾ ਨਾ ਮੂੰਹ ਵੇਖਿਆ, ਨਾ ਕੁਝ, ਨਾ ਮੇਰੀ ਮੰਮੀ ਨੇ ਵਿਖਾਇਆ। ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਤੇ ਗਾੜੀ ਨੂੰ ਜੋ ਸਹੂਲਤਾਂ ਮਿਲਣੀ ਚਾਹੀਦੀ। ਮੈਨੂੰ ਮੇਰੇ ਡੈਡੀ ਦੀ ਡਿਊਟੀ ਨੌਕਰੀ
ਤੇ ਉਸ ਤੋਂ ਇਲਾਵਾ ਸੂਬਾ ਸਿੰਘ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੱਦ।
ਉਹ ਮੇਰਾ ਭਰਾ ਸੀ, ਮੇਰਾ ਭਰਾ ਸੀ ਵੱਡਾ।
ਤੁਹਾਡੇ ਕੀ ਲੱਗਦੇ ਸੀ? ਅੱਛਾ, ਕੀ ਹੋਇਆ ਕੀ ਸੀ ਉਸ
ਇਹ ਘਰੋਂ ਹੀ ਚੱਕ ਕੇ ਲੈ ਗਏ ਤੇ ਘਰੋਂ ਖੜ ਕੇ ਇਹਦੇ ਨਾਲ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਘੱਤਿਆ ਸਾਨੂੰ।
ਤੇ? ਕੀ ਕੰਮ ਕਾਰ ਕੀ ਕਰਦੇ ਸੀ?
ਇਹ ਐਸਪੀਓ ਸੀ ਇਸ ਠੇਕੇਦਾਰ ਜੋਗਿੰਦਰ ਸਿੰਘ ਦੇ ਗਨਮੈਨ ਸੀ, ਤੇ ਉੱਥੇ ਹੀ ਇਹਨਾਂ ਖੜ ਕੇ ਚੁੱਕ ਕੇ ਗਨਮੈਨ ਆਂਦੇ ਤੁਹਾਡੇ ਉੱਥੇ ਕੋਰਟ ਹੋਣੀ ਹੋਰ ਕਿਤੇ, ਤੇ ਉੱਥੋਂ ਮੁੜ ਕੇ ਖੜ ਕੇ ਕੁੱਟ ਮਾਰ ਕਰਕੇ ਫੇਰ ਘਰੇ ਲੈ ਆਏ ਆ, ਤੇ ਮੁੜ ਕੇ ਫੇਰ ਕੁੱਟ ਮਾਰ ਕੇ ਕਰਕੇ ਲੈ ਗਏ ਤੇ ਮੁੜ ਕੇ 10-15 ਝੂਠਾ ਮੁਕਾਬਲਾ ਕਰਕੇ ਨਾ ਮਾਰ ਘੱਤੇ। ਨਾ ਉਹਨਾਂ ਨੂੰ ਡੈੱਡ ਬੋਡੀ ਦਿੱਤੀ, ਨਾ ਕੋਈ ਨਾ ਫੁੱਲ ਦਿੱਤੇ, ਨਾ ਕੋਈ ਲੀੜਾ ਕੱਪੜਾ ਦਿੱਤਾ ਬਾਅਦ ਚ। ਹੈਂ, ਥਾਣੇ ਥਾਣੇ ਜਾਂਦੇ ਸੀ, ਸਾਨੂੰ ਮੋੜ ਦਿੰਦੇ ਸੀ, ਲੋਕ ਆਖਦੇ ਨੇ ਤੁਹਾਨੂੰ ਵੀ ਫੜ ਕੇ ਅੰਦਰ ਕਰ ਲੈਣਾ।
ਥਾਣੇ ਵਗੈਰਾ 'ਚ ਗਏ ਸੀ ਤੁਸੀਂ?
ਮਾਮਲਾ ਸੀ ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਕੋਰਟ ਸ੍ਰੀ ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਵੱਲੋਂ 5 ਉਸ ਸਮੇਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਦੋਸ਼ੀ ਕਰਾਰ 302 120 ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ। ਅੱਜ ਉਹਨਾਂ ਨੂੰ ਕਨਵਿਕਟ ਕਰਕੇ ਤੇ ਅਰੈਸਟ ਕਰ ਲਿਆ ਗਿਆ। ਤੇ ਇਹ 1993 ਦਾ ਇੱਕ ਝੂਠਾ ਪੁਲਿਸ ਮੁਕਾਬਲਾ ਸੀ ਜਿਹਦੇ ਵਿੱਚ 7 ਨੌਜਵਾਨਾਂ ਨੂੰ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਖੜ ਕੇ ਰਿਕਵਰੀ ਲਈ ਤੇ ਫਿਰ ਥਾਣੇ ਦੇ ਵਿੱਚ ਰੱਖ ਕੇ ਉਹਨਾਂ ਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ ਪੁਲਿਸ ਐਨਕਾਊਂਟਰਾਂ ਦੇ ਵਿੱਚ, ਇੱਕ 44/93 ਥਾਣਾ ਵੈਰੋਵਾਲ ਤੇ 72/93 ਜਿਹੜੀ ਹੈਗੀ ਥਾਣਾ ਸਰਹਾਲੀ ਦੀ FIR ਦੇ ਵਿੱਚ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਇਹਨਾਂ 7 ਨੌਜਵਾਨਾਂ ਦੇ ਵਿੱਚ ਜਿਹੜੇ 3 ਬੰਦੇ ਸੀ ਉਹ SPO, ਉਸ ਟਾਈਮ SPO ਸੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ। ਤੇ 32-33 ਸਾਲ ਬਾਅਦ ਜਿਹੜਾ ਵਾ ਇਸ ਝੂਠੇ ਮੁਕਾਬਲੇ ਦਾ ਜਿਹੜਾ ਅੱਜ CBI court ਨੇ ਫੈਸਲਾ ਕੀਤਾ ਤੇ ਉਹਦੇ ਵਿੱਚ ਜਿਹੜੇ 5 ਪੁਲਿਸ ਮੁਲਾਜ਼ਮ ਨੇ ਉਸ ਸਮੇਂ ਦੇ ਜਿਹੜੇ DSP Bhupinderjit Singh, ਜਿਹੜੇ SSP retire ਹੋਏ ਨੇ, ਉਹਨਾਂ ਨੂੰ ਅੱਜ ਜਿਹੜਾ ਵਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
ਇਹਨਾਂ ਦੀ ਡੈੱਡ ਬੋਡੀਆਂ ਮਿਲ ਗਈਆਂ ਸੀ?
ਵੇਖੋ, ਪਰਿਵਾਰ ਨੂੰ ਨਾ ਤੇ ਕੋਈ ਡੈੱਡ ਬਾਡੀ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਕੰਟੈਕਟ ਕੀਤਾ ਗਿਆ ਕਿ ਇਹਨਾਂ ਦੀ ਤੁਸੀਂ ਡੈੱਡ ਬਾਡੀ ਲੈ ਲਓ। ਪਰਿਵਾਰ ਨੂੰ ਇੱਥੋਂ ਤੱਕ ਦੱਸਿਆ ਵੀ ਨਹੀਂ ਗਿਆ ਕਿ ਤੁਹਾਡੇ ਬੰਦਿਆਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਪਰਿਵਾਰ ਨੂੰ ਡੈੱਡ ਬਾਡੀਆਂ ਛੱਡ ਕੇ ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਘਰਾਂ ਦੇ ਵਿੱਚ ਪਾਠ ਤੱਕ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ।
ਇਹ ਕਿਹੜੇ ਕਿਹੜੇ ਥਾਣੇ ਦੀ ਗੱਲ ਸੀਗੀ ਜਦੋਂ ਇਹਨਾਂ ਨੂੰ ਚੱਕਿਆ, ਘਰੋਂ ਚੱਕਿਆ ਗਿਆ ਸੀਗਾ ਜੀ, ਜਾਂ ਮਤਲਬ ਕਿਹੜੇ ਇਲਜ਼ਾਮ ਲੱਗੇ ਸੀ ਉਸ ਸਮੇਂ?
ਜਿਹੜਾ ਇਹਨਾਂ ਦੇ ਵਿੱਚ ਜਿਹੜੇ 4 SPO ਜਿਹੜੇ ਹੈਗੇ ਸੀ ਉਹ ਜੋਗਿੰਦਰ ਸਿੰਘ ਠੇਕੇਦਾਰ ਦੇ ਨਾਲ ਜਿਹੜੇ ਗਨਮੈਨ ਦੇ ਤੌਰ ਤੇ ਨੌਕਰੀ ਕਰਦੇ ਸੀ, ਉਹਨਾਂ ਨੂੰ ਪਿੰਡ ਰਾਣੀ ਵਲਾਹ ਤੋਂ ਚੱਕਿਆ ਗਿਆ ਸੀ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ। ਤੇ ਜਿਹੜਾ ਉਸ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਰੱਖ ਕੇ ਦੋ FIRਾਂ ਦੇ ਵਿੱਚ ਵੱਖ-ਵੱਖ ਐਨਕਾਊਂਟਰ ਸ਼ੋਅ ਕਰ ਦਿੱਤੇ ਗਏ, ਜਿਹੜਾ 44/93 ਥਾਣਾ ਵੈਰੋਵਾਲ ਤੇ 72/93 ਜਿਹੜਾ ਵਾ ਥਾਣਾ ਸਰਹਾਲੀ ਦੇ ਵਿੱਚ ਜਿਹੜਾ ਇਹਨਾਂ ਨੂੰ ਐਨਕਾਊਂਟਰ ਕਰ ਦਿੱਤਾ ਗਿਆ ਸੀ। ਤੇ ਉਸ ਦੇ ਵਿੱਚ ਇਹਨਾਂ ਨੇ ਕਈ ਕਹਾਣੀਆਂ ਬਣਾ ਦਿੱਤੀਆਂ ਕਿ ਜਿਹੜਾ ਪੁਲਿਸ ਨੇ ਇੱਕ ਜਗ੍ਹਾ ਤੇ 44/93 ਦੇ ਵਿੱਚ ਇਹ ਸ਼ੋਅ ਕਰ ਦਿੱਤਾ ਕਿ ਮੰਗਲ ਸਿੰਘ ਨਾਂ ਦੇ ਸ਼ਖਸ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤੇ ਉਸ ਦੇ ਉੱਪਰ ਜਿਹੜਾ ਉਸ ਦੇ ਸਾਥੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਪੁਲਿਸ ਪਾਰਟੀ ਦੇ ਉੱਤੇ। ਦੌਰਾਨੇ ਫਾਇਰਿੰਗ ਜਿਹੜਾ ਮੰਗਲ ਸਿੰਘ ਵੀ ਮਾਰਿਆ ਗਿਆ ਤੇ ਉਸ ਦੇ ਨਾਲ ਜਿਹੜੇ ਆ ਤਿੰਨ ਬੰਦੇ ਹੋਰ ਮਾਰੇ ਗਏ। ਤੇ ਦੂਸਰੇ ਐਨਕਾਊਂਟਰ ਦੇ ਵਿੱਚ ਜਿਹੜੇ ਇਹਨਾਂ ਨੇ ਤਿੰਨ ਬੰਦੇ ਆ, ਉਹ ਇਹ ਸ਼ੋਅ ਕੀਤਾ ਕਿ ਉੱਥੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ ਤੇ ਕੁਛ ਬੰਦੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਰੁਕੇ ਨਹੀਂ ਤੇ ਉਹਨਾਂ ਨੂੰ ਜਦੋਂ ਫਾਇਰਿੰਗ ਹੋਈ, ਦਵੱਲੀ ਫਾਇਰਿੰਗ ਦੇ ਵਿੱਚ ਉਹ ਤਿੰਨ ਬੰਦੇ ਜਿਹੜੇ ਆ ਉੱਥੇ ਮਾਰੇ ਗਏ। ਪਰ ਜਦੋਂ ਇਹ ਜਿਹੜਾ ਹੈਗਾ ਵਾ ਆਰਡਰ, ਸੁਪਰੀਮ ਕੋਰਟ ਦੇ ਆਰਡਰ ਨਾਲ ਇਹ ਫੈਸਲਾ CBI ਨੂੰ ਗਿਆ ਤੇ CBI ਨੇ ਇਨਵੈਸਟੀਗੇਟ ਕਰਕੇ 10 ਬੰਦਿਆਂ ਦੇ ਖਿਲਾਫ ਜਿਹੜੀ ਇਹਦੀ ਚਾਰਜ ਸ਼ੀਟ ਸੀ ਉਹ CBI court ਦੇ ਵਿੱਚ ਦਿੱਤੀ, ਜਿਨ੍ਹਾਂ ਦੇ ਵਿੱਚੋਂ ਪੰਜ ਬੰਦਿਆਂ ਦੀ ਟਰਾਇਲ ਦੌਰਾਨ ਡੈਥ ਹੋ ਗਈ ਹੈ ਤੇ ਜਿਹੜੇ ਪੰਜ ਮੁਲਜ਼ਮ ਅੱਜ ਜਿੰਦਾ ਸੀ ਉਹਨਾਂ ਨੂੰ ਜਿਹੜਾ ਵਾ 302 ਤੇ 120 ਬੀ ਦੇ ਵਿੱਚ ਦੋਸ਼ੀ ਕਰਾਰ ਦੇ ਕੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।